ਬਿਰਥੀ ਕਦੇ ਨ ਹੋਵਈ ਜਨ ਕੀ ਅਰਦਾਸਿ। ਵਾਹਿਗੁਰੂ ਜੀ, ਅਰਦਾਸ ਦੇ ਦੋ ਰੂਪ ਹਨ, ਸੰਗਤੀ ਅਰਦਾਸ ਅਤੇ ਨਿੱਜੀ ਅਰਦਾਸ। ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਅਰਦਾਸ ਵਿੱਚ ਦਿਲ ਦੀਆਂ ਗੱਲਾਂ ਕਰਨੀਆਂ ਚਾਹੀਦੀਆਂ ਹਨ। ਇਹਨਾਂ ਨਿੱਜੀ ਗੱਲਾਂ ਵਿੱਚ ਆਤਮਿਕ ਅਡੋਲਤਾ ਤੇ ਭਲਾਈ, ਸੰਸਾਰਿਕ ਲੋੜਾਂ, ਦੁੱਖ ਤੇ ਬਿਮਾਰੀ ਵਿੱਚ ਸਹਾਇਤਾ ਮੰਗਣੀ ਜਾਂ ਔਕੜਾਂ ਮੁਸ਼ਕਲਾਂ ਵਿੱਚ ਦਲੇਰੀ ਅਤੇ ਸ਼ਕਤੀ ਮੰਗਣੀ, ਮਿਲੀਆਂ ਦਾਤਾਂ ਅਤੇ ਸੁੱਖਾਂ ਦਾ ਧੰਨਵਾਦ ਕਰਨਾ ਅਤੇ ਕਾਇਮ ਰਹਿਣ ਦੀ ਜਾਚਨਾ ਕਰਨੀ, ਉਸ ਦੀ ਰਜ਼ਾ ਵਿੱਚ ਰਾਜੀ ਰਹਿਣ ਦੀ ਇੱਛਾ ਪ੍ਰਗਟ ਕਰਨੀ ਅਤੇ ਦੂਜਿਆਂ ਦੇ ਭਲੇ ਲਈ ਬੇਨਤੀ ਕਰਨੀ। ਅਰਦਾਸ ਦੀ ਸਫਲਤਾ ਲਈ ਅਕਾਲ ਪੁਰਖ ਦੀ ਹੋਂਦ ਅਤੇ ਉਸ ਵੱਲੋਂ ਅਰਦਾਸ ਪੂਰੀ ਕਰਨ ਦੀ ਸਮਰੱਥਾ ਵਿੱਚ ਦ੍ਰਿੜ ਵਿਸ਼ਵਾਸ ਹੋਣਾ ਚਾਹੀਦਾ ਹੈ ਜੀ। ਅਰਦਾਸ ਸਮੇਂ ਦਿਲ ਪ੍ਰੇਮ ਅਤੇ ਸਤਿਕਾਰ ਨਾਲ ਭਰਿਆ ਹੋਵੇ।